Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੱਜ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਹੋਵੇਗੀ ਖਤਮ। ਮੋਹਾਲੀ ਕੋਰਟ 'ਚ ਬਿਕਰਮ ਮਜੀਠੀਆ ਨੂੰ ਕੀਤਾ ਜਾਵੇਗਾ ਪੇਸ਼। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਬਣਾਈ ਜਾਵੇਗੀ ਵਿਸ਼ਵ ਪੱਧਰੀ ਯੂਨੀਵਰਸਿਟੀ, ਸੀਐਮ Bhagwant Mann ਨੇ ਕੀਤਾ ਵੱਡਾ ਐਲਾਨ। ਐਸਡੀਐਮ ਵੱਲੋਂ ਰਿਸ਼ਵਤ ਲੈਣ ਦੇ ਮਾਮਲੇ 'ਚ ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਵਿਜੀਲੈਂਸ ਨੂੰ ਮਿਲਿਆ ਦੋ ਦਿਨਾਂ ਦਾ ਰਿਮਾਂਡ। ਪੰਜਾਬ ਵਿੱਚ ਲਾਗੂ ਹੋਈ ਨਵੀਂ ਨੀਤੀ, ਪੰਜਾਬ ਦੇ ਰਾਜਪਾਲ ਦੀ ਮਨਜ਼ੂਰੀ ਮਗਰੋਂ ਨੋਟੀਫਿਕੇਸ਼ਨ ਹੋਇਆ ਜਾਰੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਬਾਰੇ ਬੋਲਣ ਤੇ ਮੁੱਖ ਮੰਤਰੀ Bhagwant Mann ਤੇ ਭੜਕੇ ਸੁਖਬੀਰ ਬਾਦਲ, ਮੁੱਖ ਮੰਤਰੀ Bhagwant Mann ਦੇ ਬਿਆਨ ਦੀ ਕੀਤੀ ਨਿੰਦਾ। ਪੰਜਾਬ ਯੂਨੀਵਰਸਿਟੀ ਵਿੱਚ ਅੱਜ ਛੁੱਟੀ ਦਾ ਹੋਇਆ ਐਲਾਨ, ਸੈਨੇਟ ਚੋਣਾਂ ਦੇ ਨੋਟੀਫਿਕੇਸ਼ਨ ਜਾਰੀ ਕਰਨ ਦਾ ਸਮਾਂ ਹੋਇਆ ਖਤਮ। ਪੰਜਾਬ ਦੇ ਮੌਸਮ ਬਾਰੇ ਨਵਾਂ ਅਲਰਟ ਜਾਰੀ, ਮੌਸਮ ਵਿਭਾਗ ਨੇ ਕੀਤੀ ਭਵਿੱਖਬਾਣੀ। ਸੀਐਮ Bhagwant Mann ਦਾ ਵੱਡਾ ਐਲਾਨ, ਪੰਜਾਬ ਦੇ ਇਹਨਾਂ ਸ਼ਹਿਰਾਂ 'ਚ ਗੁਰਧਾਮਾਂ ਤੇ ਜਾਣ ਲਈ ਮੁਫਤ 'ਚ ਮਿਲਣਗੇ ਈ ਰਿਕਸ਼ਾ ਤੇ ਬੱਸਾਂ। ਕਿਸਾਨ ਮਜ਼ਦੂਰ ਮੋਰਚਾ ਵੱਲੋਂ ਬਿਜਲੀ ਸੋਧ ਬਿੱਲ ਤੇ ਸਰਕਾਰੀ ਜ਼ਮੀਨਾਂ ਵੇਚਣ ਖਿਲਾਫ ਸੰਘਰਸ਼ ਦਾ ਐਲਾਨ, ਪੰਜਾਬ ਵਿੱਚ ਪੰਜ ਦਸੰਬਰ ਨੂੰ ਕੀਤਾ ਜਾਵੇਗਾ ਰੇਲ ਰੋਕੋ ਅੰਦੋਲਨ। ਅੱਜ ਗੁਰਦਾਸਪੁਰ ਪਹੁੰਚਣਗੇ ਸੀਐਮ Bhagwant Mann, ਗੁਰਦਾਸਪੁਰ ਵਾਸੀਆਂ ਨੂੰ ਦੇਣਗੇ ਵੱਡਾ ਤੋਹਫ਼ਾ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਦੀ ਅੱਜ ਨਿਆਂਇਕ ਹਿਰਾਸਤ ਖਤਮ ਹੋ ਰਹੀ ਹੈ ਅਤੇ ਅੱਜ ਉਹਨਾਂ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਮੋਹਾਲੀ ਦੀ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪਿਛਲੀ ਸੁਣਵਾਈ ਦੌਰਾਨ ਮੋਹਾਲੀ ਦੀ ਅਦਾਲਤ ਨੇ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਛੱਬੀ ਨਵੰਬਰ ਯਾਨੀ ਅੱਜ ਤੱਕ ਵਧਾ ਦਿੱਤੀ ਸੀ ਅਤੇ ਅੱਜ ਮੁੜ ਤੋਂ ਬਿਕਰਮ ਮਜੀਠੀਆ ਨੂੰ ਮੋਹਾਲੀ ਦੀ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਮੋਹਾਲੀ ਅਦਾਲਤ ਵੱਲੋਂ ਬਿਕਰਮ ਮਜੀਠੀਆ ਬਾਰੇ ਕੀ ਫੈਸਲਾ ਸੁਣਾਇਆ ਜਾਂਦਾ ਹੈ, ਇਹ ਦੇਖਣਾ ਹੋਵੇਗਾ। ਇੱਥੇ ਇਹ ਵੀ ਦੱਸ ਦਈਏ ਕਿ ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਪਿਛਲੇ ਦਿਨੀ ਸੁਣਵਾਈ ਹੋਈ ਸੀ ਅਤੇ ਅਦਾਲਤ ਵੱਲੋਂ ਫੈਸਲਾ ਸੁਰੱਖਿਅਤ ਰੱਖ ਲਿਆ ਗਿਆ ਸੀ। ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਦੋਵਾਂ ਧਿਰਾਂ ਦੇ ਵਕੀਲਾਂ ਵਿਚਾਲੇ ਲੰਬੀ ਬਹਿਸ ਚੱਲੀ ਸੀ, ਜਿਸ ਮਗਰੋਂ ਅਦਾਲਤ ਨੇ ਆਪਣਾ ਫੈਸਲਾ ਸੁਰੱਖਿਅਤ ਰੱਖ ਲਿਆ ਹੈ ਅਤੇ ਇਸ ਹਫ਼ਤੇ ਅਦਾਲਤ ਵੱਲੋਂ ਬਿਕਰਮ ਮਜੀਠੀਆ ਦੀ ਜ਼ਮਾਨਤ ਬਾਰੇ ਵੀ ਕੋਈ ਫੈਸਲਾ ਸੁਣਾਇਆ ਜਾ ਸਕਦਾ ਹੈ। ਮੁੱਖ ਮੰਤਰੀ Bhagwant Mann ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਰਬੱਤ ਦੇ ਭਲੇ ਦੀ ਅਰਦਾਸ ਸਮਾਗਮ ਦੌਰਾਨ ਸੰਬੋਧਨ ਕਰਦਿਆਂ ਸ਼ਹਿਰ ਵਿੱਚ ਵਿਸ਼ਵ ਪੱਧਰੀ ਯੂਨੀਵਰਸਿਟੀ ਸਥਾਪਿਤ ਕਰਨ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਇਸ ਯੂਨੀਵਰਸਿਟੀ ਵਿੱਚ ਸੰਗਤ ਤੋਂ ਪੁੱਛ-ਪੁੱਛ ਕੇ ਵਿਸ਼ਿਆਂ ਬਾਰੇ ਫੈਸਲਾ ਲਿਆ ਜਾਵੇਗਾ। ਇਸ ਵਿੱਚ ਚੇਅਰ ਸਥਾਪਿਤ ਕੀਤੀ ਜਾਵੇਗੀ। ਗੁਰੂਆਂ ਦੀਆਂ ਸਿੱਖਿਆਵਾਂ ਬਾਰੇ ਲੋਕਾਂ ਨੂੰ ਵੱਧ ਤੋਂ ਵੱਧ ਜੋੜਿਆ ਜਾਵੇਗਾ ਅਤੇ ਨਾਲ ਹੀ ਗੁਰੂਆਂ ਦੀ ਬਾਣੀ ਦੀ ਦੁਨੀਆ ਭਰ ਦੀ ਬੋਲੀ ਵਿੱਚ ਤਰਜਮਾਨੀ ਹੋਵੇਗੀ। ਇਸ ਮੌਕੇ ਮੁੱਖ ਮੰਤਰੀ Bhagwant Mann ਨੇ ਸੰਬੋਧਨ ਕਰਦਿਆਂ ਕਿਹਾ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ ਵਿੱਚ ਗੁਰਧਾਮਾਂ ਤੇ ਜਾਣ ਲਈ ਈ ਰਿਕਸ਼ਾ, ਮਿਨੀ ਬੱਸਾਂ ਅਤੇ ਹੋਰ ਆਵਾਜਾਈ ਸਹੂਲਤਾਂ ਸਾਰਿਆਂ ਲਈ ਮੁਫਤ ਹੋਣਗੀਆਂ। ਇਹਨਾਂ ਦਾ ਸਾਰਾ ਖਰਚਾ ਪੰਜਾਬ ਸਰਕਾਰ ਵੱਲੋਂ ਚੁੱਕਿਆ ਜਾਵੇਗਾ। ਬਟਾਲਾ ਦੇ ਐਸਡੀਐਮ ਵਿਕਰਮਜੀਤ ਸਿੰਘ ਨੂੰ ਰਿਸ਼ਵਤ ਮਾਮਲੇ ਵਿੱਚ ਇੱਕ ਵਾਰ ਫਿਰ ਵਿਜੀਲੈਂਸ ਟੀਮ ਗੁਰਦਾਸਪੁਰ ਵੱਲੋਂ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪੇਸ਼ੀ ਤੋਂ ਬਾਅਦ ਮਾਣਯੋਗ ਅਦਾਲਤ ਨੇ ਬਿਕਰਮਜੀਤ ਸਿੰਘ ਨੂੰ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਇਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਵਿਜੀਲੈਂਸ ਵਿਭਾਗ ਨੂੰ ਐਸਡੀਐਮ ਬਟਾਲਾ ਵਿਰੁੱਧ ਕਥਿਤ ਰਿਸ਼ਵਤਖੋਰੀ ਮਾਮਲੇ 'ਚ ਹੋਰ ਮਹੱਤਵਪੂਰਨ ਸਬੂਤ ਮਿਲੇ ਹਨ। ਸੰਭਾਵਨਾ ਹੈ ਕਿ ਵਿਜੀਲੈਂਸ ਟੀਮ ਵੱਲੋਂ ਇਸ ਸੰਬੰਧੀ ਅੱਗੇ ਦੀ ਕਾਰਵਾਈ ਤੇਜ਼ੀ ਨਾਲ ਆਰੰਭ ਕੀਤੀ ਜਾਵੇਗੀ। ਫਿਲਹਾਲ ਅਦਾਲਤ ਤੋਂ ਰਿਮਾਂਡ ਮਿਲਣ ਤੋਂ ਬਾਅਦ ਵਿਜੀਲੈਂਸ ਦੀ ਟੀਮ ਐਸਡੀਐਮ ਨੂੰ ਆਪਣੇ ਨਾਲ ਲੈ ਗਈ ਹੈ। ਜ਼ਿਕਰਯੋਗ ਹੈ ਕਿ ਜਦੋਂ ਦੋਸ਼ੀ ਐਸਡੀਐਮ ਵਿਕਰਮਜੀਤ ਸਿੰਘ ਨੂੰ ਵਿਜੀਲੈਂਸ ਵਿਭਾਗ ਨੇ ਇੱਕ ਠੇਕੇਦਾਰ ਤੋਂ ਪੰਜਾਹ ਹਜ਼ਾਰ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਫੜਿਆ ਸੀ ਤਾਂ ਉਸ ਦੇ ਘਰੋਂ ਤੇਰਾਂ ਲੱਖ ਪੰਜਾਹ ਹਜ਼ਾਰ ਰੁਪਏ ਨਕਦ ਅਤੇ ਕੁਝ ਚੈੱਕ ਵੀ ਬਰਾਮਦ ਹੋਏ ਸਨ। ਪੰਜਾਬ ਸਰਕਾਰ ਨੇ ਜਾਨਵਰਾਂ ਦੇ ਹਮਲਿਆਂ ਅਤੇ ਹਾਦਸਿਆਂ ਦੇ ਪੀੜਤਾਂ ਨੂੰ ਮੁਆਵਜ਼ਾ ਦੇਣ ਲਈ ਇੱਕ ਨਵੀਂ ਨੀਤੀ ਲਾਗੂ ਕੀਤੀ ਹੈ। ਨਵੀਂ ਨੀਤੀ ਤਹਿਤ ਹੁਣ ਬੇਸਹਾਰਾ ਪਸ਼ੂਆਂ ਕਾਰਨ ਕਿਸੇ ਵੀ ਤਰ੍ਹਾਂ ਦੇ ਹਾਦਸੇ ਵਿੱਚ ਮੌਤ ਹੋਣ 'ਤੇ ਪੀੜਤ ਦੇ ਪਰਿਵਾਰ ਨੂੰ ਪੰਜ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇਗਾ। ਇਸ ਤੋਂ ਪਹਿਲਾਂ ਸਿਰਫ ਇੱਕ ਲੱਖ ਮੁਆਵਜ਼ੇ ਦੀ ਵਿਵਸਥਾ ਸੀ। ਇਸ ਤੋਂ ਇਲਾਵਾ ਕਿਸੇ ਹਾਦਸੇ 'ਚ ਸਥਾਈ ਅਪੰਗਤਾ ਲਈ ਦੋ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇਗਾ। ਇਹ ਮਹੱਤਵਪੂਰਨ ਸੋਧ ਪੰਜਾਬ ਹਰਿਆਣਾ ਹਾਈ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਕੀਤੀ ਗਈ ਹੈ। ਇਸ ਸੰਬੰਧੀ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੀ ਪ੍ਰਵਾਨਗੀ ਤੋਂ ਬਾਅਦ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਨਵੀਂ ਨੀਤੀ ਮੁਤਾਬਿਕ ਕੁੱਤੇ ਦੇ ਵੱਢਣ ਦੇ ਮਾਮਲੇ 'ਚ ਦੰਦਾਂ ਦੇ ਨਿਸ਼ਾਨ ਮੁਤਾਬਿਕ ਮੁਆਵਜ਼ਾ ਦਿੱਤਾ ਜਾਵੇਗਾ। ਨੋਟੀਫਿਕੇਸ਼ਨ ਮੁਤਾਬਿਕ ਹਰ ਦੰਦ ਦੇ ਨਿਸ਼ਾਨ ਲਈ ਦਸ ਹਜ਼ਾਰ ਦਾ ਮੁਆਵਜ਼ਾ ਦਿੱਤਾ ਜਾਵੇਗਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸਮੂਹ ਪੰਥਕ ਧੜਿਆਂ ਵਿੱਚ ਏਕਤਾ ਲਈ ਭਾਵੁਕ ਅਪੀਲ ਕੀਤੀ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਸਿਰਫ ਸਮੂਹਿਕ ਤਾਕਤ ਹੀ ਸਿੱਖਾਂ ਨੂੰ ਸਿਆਸੀ ਤਾਕਤ ਹਾਸਲ ਕਰਨ ਅਤੇ ਉਹਨਾਂ ਦੀਆਂ ਸੰਸਥਾਵਾਂ ਦੀ ਰਾਖੀ ਕਰਨ ਵਿੱਚ ਮਦਦ ਕਰ ਸਕਦੀ ਹੈ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਖਿਲਾਫ ਬੋਲਣ ਲਈ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਨਿੰਦਾ ਕਰਦੇ ਹੋਏ ਕਿਹਾ ਕਿ ਪਹਿਲਾਂ ਕਿਸੇ ਦੀ ਅਜਿਹਾ ਕਰਨ ਦੀ ਹਿੰਮਤ ਨਹੀਂ ਹੁੰਦੀ ਸੀ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਹਵਾਲਾ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਕਿਸੇ ਵੀ ਧਰਮ ਲਈ ਸਿਆਸੀ ਤਾਕਤ ਜ਼ਰੂਰੀ ਹੈ। ਉਹਨਾਂ ਨੇ ਅੱਗੇ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਪੰਦਰਾਂ ਸਾਲ ਪਹਿਲਾਂ ਹੀ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਐਲਾਨ ਦਿੱਤਾ ਸੀ ਅਤੇ ਦਾਅਵਾ ਕੀਤਾ ਸੀ ਕਿ ਇਲਾਕੇ ਵਿੱਚ ਵੱਡਾ ਵਿਕਾਸ ਅਕਾਲੀ ਸਰਕਾਰਾਂ ਦੌਰਾਨ ਹੋਇਆ ਹੈ। ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹ ਸਿੱਖ ਕੌਮ ਵਿੱਚ ਵੰਡ ਦੇਖ ਕੇ ਬਹੁਤ ਦੁਖੀ ਹਨ। ਉਹਨਾਂ ਨੇ ਟਿੱਪਣੀ ਕੀਤੀ ਹੈ ਕਿ ਈਸਾਈ ਜਾਂ ਹਿੰਦੂ ਕਦੇ ਵੀ ਆਪਣੀਆਂ ਧਾਰਮਿਕ ਸੰਸਥਾਵਾਂ ਦੇ ਵਿਰੁੱਧ ਨਹੀਂ ਬੋਲਦੇ, ਪਰ ਸਿੱਖ ਖੁਦ ਹੀ ਆਪਣੀਆਂ ਸੰਸਥਾਵਾਂ ਨੂੰ ਕਮਜ਼ੋਰ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਸਿੱਖ ਹਿੱਤਾਂ ਦੀ ਰਾਖੀ ਲਈ ਬਣਾਇਆ ਗਿਆ ਸੀ ਅਤੇ ਅਸਲੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ। ਕਈ ਤਾਕਤਾਂ ਸਿੱਖ ਸੰਸਥਾਵਾਂ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕਰ ਰਹੀਆਂ ਹਨ। ਸਾਨੂੰ ਇਹਨਾਂ ਹਮਲਿਆਂ ਦਾ ਮੁਕਾਬਲਾ ਕਰਨ ਲਈ ਇਕਜੁੱਟ ਹੋਣਾ ਚਾਹੀਦਾ ਹੈ। ਪੰਜਾਬ ਯੂਨੀਵਰਸਿਟੀ ਨੇ ਸੈਨੇਟ ਇਸ਼ੂ ਦੇ ਚੱਲਦਿਆਂ ਅੱਜ ਛੁੱਟੀ ਦਾ ਐਲਾਨ ਕੀਤਾ ਹੈ। ਸੂਤਰਾਂ ਦੇ ਮੁਤਾਬਿਕ ਯੂਨੀਵਰਸਿਟੀ ਅਧਿਕਾਰੀ ਵੱਲੋਂ ਛੁੱਟੀ ਦਾ ਐਲਾਨ ਕੀਤਾ ਗਿਆ ਹੈ।
ਅੱਜ ਚੰਡੀਗੜ੍ਹ ਵਿੱਚ ਕਿਸਾਨਾਂ ਦਾ ਵੀ ਵਿਰੋਧ ਪ੍ਰਦਰਸ਼ਨ ਹੈ। ਫਰੰਟ ਮੈਂਬਰ ਅਵਤਾਰ ਸਿੰਘ ਨੇ ਕਿਹਾ ਕਿ ਪੀਯੂ ਨੇ ਸੈਨੇਟ ਚੋਣਾਂ ਦੇ ਨੋਟੀਫਿਕੇਸ਼ਨ ਲਈ ਇੱਕ ਹੋਰ ਹਫ਼ਤੇ ਦਾ ਸਮਾਂ ਮੰਗਿਆ ਹੈ। ਪਹਿਲਾਂ ਪੱਚੀ ਨਵੰਬਰ ਤੱਕ ਦਾ ਸਮਾਂ ਦਿੱਤਾ ਗਿਆ ਸੀ, ਜੋ ਖਤਮ ਹੋ ਗਿਆ ਹੈ। ਇੱਥੇ ਇਹ ਵੀ ਦੱਸ ਦਈਏ ਕਿ ਅੱਜ ਵੀ ਪੰਜਾਬ ਯੂਨੀਵਰਸਿਟੀ ਵਿੱਚ ਵਿਦਿਆਰਥੀਆਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਸਕਦਾ ਹੈ। ਪੰਜਾਬ 'ਚ ਅਜੇ ਤੱਕ ਹਲਕੀ ਠੰਡ ਪੈ ਰਹੀ ਸੀ ਅਤੇ ਲੋਕ ਹਲਕੇ ਗਰਮ ਕੱਪੜੇ ਅਤੇ ਕੰਬਲਾਂ ਨਾਲ ਹੀ ਸਾਰ ਰਹੇ ਸਨ, ਪਰ ਹੁਣ ਰਜਾਈਆਂ ਕੱਢਣ ਦਾ ਸਮਾਂ ਆ ਗਿਆ ਹੈ, ਕਿਉਂਕਿ ਅਠਾਈ ਨਵੰਬਰ ਤੋਂ ਬਾਅਦ ਸੂਬੇ ਵਿੱਚ ਕਾਂਬਾ ਛੇੜਨ ਵਾਲੀ ਠੰਡ ਪਵੇਗੀ। ਮੌਸਮ ਵਿਭਾਗ ਦੇ ਨਵੇਂ ਅਲਰਟ ਮੁਤਾਬਿਕ ਅਜੇ ਪੰਜਾਬ ਦਾ ਮੌਸਮ ਖੁਸ਼ਕ ਰਹੇਗਾ ਅਤੇ ਮੀਂਹ ਦਾ ਕੋਈ ਅਲਰਟ ਨਹੀਂ ਹੈ, ਪਰ ਕੁਝ ਥਾਵਾਂ 'ਤੇ ਹਲਕਾ ਕੋਹਰਾ ਅਤੇ ਧੁੰਦ ਛਾਈ ਰਹਿ ਸਕਦੀ ਹੈ ਅਤੇ ਅਠਾਈ ਨਵੰਬਰ ਤੋਂ ਬਾਅਦ ਠੰਡ ਜ਼ਿਆਦਾ ਵੱਧ ਜਾਵੇਗੀ। ਕਿਸਾਨ ਮਜ਼ਦੂਰ ਮੋਰਚਾ ਵੱਲੋਂ ਲੁਧਿਆਣਾ ਵਿਖੇ ਅਹਿਮ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਲਾਨ ਕੀਤਾ ਗਿਆ ਹੈ ਕਿ ਉਹਨਾਂ ਵੱਲੋਂ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ, ਸਰਕਾਰੀ ਜ਼ਮੀਨਾਂ ਨੂੰ ਵੇਚਣ ਅਤੇ ਸ਼ੰਭੂ ਖਨੌਰੀ ਮੋਰਚੇ ਨਾਲ ਜੁੜੇ ਮਾਮਲੇ 'ਚ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਖਿਲਾਫ ਰੋਸ ਤਹਿਤ ਪੱਕੇ ਮੋਰਚੇ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਉਹਨਾਂ ਨੇ ਐਲਾਨ ਕੀਤਾ ਹੈ ਕਿ ਪੰਜ ਦਸੰਬਰ ਨੂੰ ਦੋ ਘੰਟਿਆਂ ਲਈ ਰੇਲ ਰੋਕੋ ਅੰਦੋਲਨ ਕੀਤਾ ਜਾਵੇਗਾ, ਜਿਸ ਵਿੱਚ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦਾ ਅਹਿਮ ਮੁੱਦਾ ਹੈ। ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਪ੍ਰੋਗਰਾਮ ਤਹਿਤ ਸਤਾਰਾਂ ਅਤੇ ਅਠਾਰਾਂ ਦਸੰਬਰ ਨੂੰ ਡੀਸੀ ਦਫ਼ਤਰਾਂ ਅੱਗੇ ਪੱਕੇ ਧਰਨੇ ਦਿੱਤੇ ਜਾਣਗੇ ਅਤੇ ਜੇਕਰ ਨਾ ਸੁਣਵਾਈ ਹੋਈ ਤਾਂ ਉੱਨੀ ਦਸੰਬਰ ਨੂੰ ਰੇਲ ਰੋਕੋ ਅੰਦੋਲਨ ਦੀ ਸ਼ੁਰੂਆਤ ਕੀਤੀ ਜਾਵੇਗੀ। ਇਸ ਤੋਂ ਇਲਾਵਾ ਗੰਨੇ ਦੀ ਬਕਾਇਆ ਰਾਸ਼ੀ ਨੂੰ ਲੈ ਕੇ ਸਤਾਈ ਨਵੰਬਰ ਨੂੰ ਜਲੰਧਰ ਨੈਸ਼ਨਲ ਹਾਈਵੇ ਜਾਮ ਕੀਤਾ ਜਾਵੇਗਾ ਅਤੇ ਦਸ ਤਰੀਕ ਨੂੰ ਪ੍ਰੀਪੇਡ ਮੀਟਰ ਦੇ ਰੋਸ ਵਜੋਂ ਪ੍ਰਦਰਸ਼ਨ ਕੀਤੇ। ਛੱਬੀ ਨਵੰਬਰ ਯਾਨੀ ਅੱਜ ਸਵੇਰੇ ਦਸ ਵਜੇ ਦੀ ਗੁਰਦਾਸਪੁਰ ਸਹਿਕਾਰੀ ਖੰਡ ਮਿੱਲ ਲਿਮਟਿਡ ਪਨਿਆੜ, ਜ਼ਿਲ੍ਹਾ ਗੁਰਦਾਸਪੁਰ ਵਿਖੇ ਪੰਜ ਹਜ਼ਾਰ ਟੀ ਸੀ ਡੀ ਤੱਕ ਦੀ ਸਮਰੱਥਾ ਦੀ ਰਿਫਾਇੰਡ ਸਲਫਰ ਰਹਿਤ ਨਵੀਂ ਸ਼ੂਗਰ ਮਿੱਲ ਅਤੇ ਕੋ ਜਨਰੇਸ਼ਨ ਪਲਾਂਟ ਦਾ ਉਦਘਾਟਨ ਕਰਨ ਲਈ ਆਉਣਗੇ। ਇਸ ਤੋਂ ਬਾਅਦ ਗਿਆਰਾਂ ਵਜੇ ਗੁਰਦਾਸਪੁਰ ਰੋਡ ਨਜ਼ਦੀਕ ਮੇਨ ਰੋਡ ਕੋਰੀਡੋਰ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਵਿਖੇ ਜਾਣਗੇ। ਮੁੱਖ ਮੰਤਰੀ Bhagwant Mann ਦੀ ਆਮਦ ਨੂੰ ਧਿਆਨ 'ਚ ਰੱਖਦਿਆਂ ਸੁਰੱਖਿਆ ਪ੍ਰਬੰਧਾਂ ਨੂੰ ਪੂਰੀ ਤਰ੍ਹਾਂ ਪੱਕਾ ਕਰਨਾ ਲਾਜ਼ਮੀ ਹੈ, ਤਾਂ ਜੋ ਕਿਸੇ ਵੀ ਅਣਚਾਹੀ ਜਾਂ ਅਣਸੁਖਾਵੀਂ ਘਟਨਾ ਨੂੰ ਵਾਪਰਨ ਤੋਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ, ਕਿਸ ਲਈ ਬਣਾਈ ਗਈ ਸੰਗਤ ਨੂੰ ਪਤਾ ਹੀ ਆ, ਪਰ ਮੈਂ ਇੱਕ ਗੱਲ ਫਿਰ ਤੋਂ ਦੱਸਣਾ ਚਾਹਣਾ, ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਵਾਸਤੇ, ਕਿਉਂਕਿ ਉੱਥੇ ਮਹੰਤ ਨੇ ਕਬਜ਼ਾ ਕਰ ਲਿਆ ਸੀ ਤੇ ਇੰਨੀਆਂ ਬੇਅਦਬੀਆਂ ਕਰਦੇ ਸੀ ਕਿ ਕੌਮ ਤੋਂ ਬਰਦਾਸ਼ਤ ਨਹੀਂ ਹੋ ਸਕਦਾ, ਤੇ ਮੈਂ ਸਟੇਜ ਤੇ ਬੋਲ ਵੀ ਨਹੀਂ ਸਕਦਾ ਕਿ ਅਜਿਹੀਆਂ ਬੇਅਦਬੀ ਕਰਦੇ ਸੀ। ਆਪਣੀ ਕੌਮ ਨੇ, ਲੀਡਰਸ਼ਿਪ ਨੇ ਇਕੱਠੇ ਹੋ ਕੇ ਉਹਨਾਂ ਗੁਰੂ ਘਰਾਂ ਤੋਂ, ਉਹਨਾਂ ਮਹੰਤਾਂ ਤੋਂ ਆਜ਼ਾਦ ਕਰਾਇਆ।
ਆਪਣੇ ਲੋਕ, ਉਹ ਲੀਡਰਸ਼ਿਪ ਕਿੰਨੀ ਸਿਆਣੀ ਸੀ, ਉਹਨਾਂ ਨੇ ਸੋਚਿਆ ਕਿ ਅੱਜ ਤਾਂ ਆਜ਼ਾਦ ਕਰਾ ਲਿਆ, ਅੱਗੇ ਤੋਂ ਨਾ ਹਮਲਾ ਹੋਏ, ਆਪਾਂ ਨੂੰ ਇੱਕ ਸਿਆਸੀ ਤਾਕਤ ਚਾਹੀਦੀ ਹੈ। ਉਹ ਸਿਆਸੀ ਤਾਕਤ ਉਹਨਾਂ ਨੇ ਅਕਾਲੀ ਦਲ ਦੇ ਰੂਪ ਵਿੱਚ ਇੱਕ ਮਹੀਨੇ ਬਾਅਦ ਅਕਾਲੀ ਦਲ ਨੂੰ ਉਹਨਾਂ ਨੇ ਦਾ ਜਨਮ ਕੀਤਾ। ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ, ਜਦੋਂ ਦੀ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਇੱਕੋ ਹੀ ਹੈ। ਭਾਵੇਂ ਕਈ ਤਾਕਤਾਂ ਲੱਗੀਆਂ ਇਸ ਜਥੇਬੰਦੀ ਨੂੰ, ਇਸ ਕੌਮ ਦੀ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ, ਪਰ ਜਦੋਂ ਤੱਕ ਆਪਾਂ ਪਛਾਣਦੇ ਨਹੀਂ। ਦੇਖੋ, ਜਿਹੜਾ ਧਰਮ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਗੁਰੂ ਸਾਹਿਬ ਨੇ ਆਪਣੀ ਸੀਸ ਕੁਰਬਾਨ ਕਰਤੀ, ਆਪਣੀ ਸ਼ਹਾਦਤ ਦੇ ਦਿੱਤੀ, ਅੱਜ ਉਸੇ ਧਰਮ ਨੂੰ ਕਮਜ਼ੋਰ ਕਰਨ ਤੇ ਤਾਕਤਾਂ ਲੱਗੀਆਂ। ਹਲੇ ਵੀ ਆਪਾਂ ਜਾਗੇ ਨਹੀਂ ਹੈ। ਮੀਰੀ ਪੀਰੀ ਦਾ ਸਿਧਾਂਤ ਆਪਾਂ ਨੂੰ ਕਿਉਂ ਦਿੱਤਾ ਗਿਆ ਸੀ? ਕਿ ਕਿਸੇ ਵੀ ਧਰਮ ਨੇ ਤਕੜੇ ਰਹਿਣਾ ਤੇ ਉਹਦੇ ਕੋਲੇ ਸਿਆਸੀ ਤਾਕਤ ਚਾਹੀਦੀ ਹੈ। ਹੁਣ ਤੁਹਾਡੇ ਸਾਹਮਣੇ ਆ ਸਿਧਾਂਤ, ਆਪਾਂ ਉਹ ਸਿਧਾਂਤ ਤੋਂ ਆਪਾਂ ਪਿੱਛੇ ਚਲੇ ਗਏ ਤੇ ਆਪਣੀਆਂ ਜਥੇਬੰਦੀ ਨੂੰ ਕਮਜ਼ੋਰ ਕਰਤਾ। ਤੇ ਹੋਇਆ ਕੀ? ਜਿਸ ਧਰਮ ਨੇ ਦੂਜੇ ਧਰਮ ਨੂੰ ਬਚਾਉਣ ਦੀ ਕੁਰਬਾਨੀਆਂ ਦਿੱਤੀਆਂ, ਅੱਜ ਉਸੇ ਧਰਮ ਨੂੰ ਖਤਮ ਕਰਨ ਤੇ ਤਾਕਤਾਂ ਚੱਲ ਪਈਆਂ। ਆਪਣੇ ਗੁਰੂ ਘਰਾਂ ਦੇ ਆਪਣੀ ਮਰਿਆਦਾ ਹੈ, ਆਪਣੇ ਗੁਰੂ ਘਰਾਂ ਦੀ ਸੇਵਾ ਸੰਭਾਲ ਖਾਲਸਾ ਪੰਥ ਹੀ ਕਰਦਾ ਹੈ। ਭਾਵੇਂ ਐਸਜੀਪੀਸੀ ਵੀ ਖਾਲਸਾ ਪੰਥ ਦਾ ਰੂਪ ਹੈ ਵੋਟਾਂ ਰਾਹੀਂ, ਉਵੇਂ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇੱਕ ਰੂਪ ਹੈ ਖਾਲਸਾ ਪੰਥ ਦਾ, ਕਿਉਂਕਿ ਹਰ ਸਿੱਖ ਆਪਣਾ ਯੋਗਦਾਨ ਦੇ ਕੇ ਵੋਟ ਪਾ ਕੇ ਕਰਦਾ ਹੈ। ਸ਼੍ਰੋਮਣੀ ਜਿਹੜਾ ਤਖਤ ਹਜ਼ੂਰ ਸਾਹਿਬ ਜੀ ਦੀ ਕਮੇਟੀ ਬਣਾਈ, ਬੜੀ ਸੋਚ ਸਮਝ ਕੇ ਆਪਣੇ ਬਜ਼ੁਰਗਾਂ ਨੇ ਬਣਾਈ, ਪੰਜਾਹ ਸਾਲ ਤੋਂ ਵੱਧ ਹੋ ਗਏ ਹੋਣੇ ਆ। ਉਸ ਕਮੇਟੀ ਕਿਵੇਂ ਸੀ? ਉਸ ਕਮੇਟੀ ਦੇ ਮੈਂਬਰ ਸੀ ਪੰਜ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉੱਥੇ ਹੁੰਦੇ ਸੀ, ਚੀਫ ਖਾਲਸਾ ਦੀਵਾਨ ਦੇ ਮੈਂਬਰ ਹੁੰਦੇ ਸੀ। ਜਿਹੜੇ ਮੈਂਬਰ ਪਾਰਲੀਮੈਂਟ ਸਿੱਖ ਚੁਣੇ ਜਾਂਦੇ ਆ ਹਿੰਦੁਸਤਾਨ ਵਿੱਚੋਂ, ਉਹਨਾਂ ਚੋਂ ਮੈਂਬਰ ਉੱਥੇ ਕਮੇਟੀ 'ਚ ਪਾਏ ਜਾਂਦੇ ਸੀ। ਜਿਹੜੀ ਮਹਾਰਾਸ਼ਟਰ ਸਰਕਾਰ ਦੇ, ਮਹਾਰਾਸ਼ਟਰ ਦੇ ਵਿੱਚੋਂ ਕੋਈ ਸਿੰਘ ਸਭਾਵਾਂ, ਉਹਨਾਂ ਦੇ ਨੁਮਾਇੰਦੇ ਆਉਂਦੇ ਸੀ। ਬਾਕੀ ਸਾਊਥ ਇੰਡੀਆ ਚੋਂ ਵੋਟਾਂ ਪੈ ਕੇ ਨੁਮਾਇੰਦੇ ਚੁਣ ਕੇ ਉਹ ਕਮੇਟੀ ਬਣਾਈ ਸੀ ਜਿਹੜੀ ਸੇਵਾ ਸੰਭਾਲ ਰਹੀ ਸੀ।
ਹੁਣ ਉਸੇ ਮੈਂ ਵਾਪਸ ਉੱਥੇ ਹੀ ਆ ਰਿਹਾ। ਤੁਸੀਂ ਆਪਣੀ ਤਾਕਤ ਕਮਜ਼ੋਰ ਕੀਤੀ, ਉਹਨਾਂ ਨੇ ਬਹਾਨਾ ਲੱਭ ਲਿਆ। ਹੁਣ ਕੀ ਹੋ ਗਿਆ? ਸ਼੍ਰੋਮਣੀ ਤਖਤ ਹਜ਼ੂਰ ਸਾਹਿਬ ਜੀ ਦੀ ਕਮੇਟੀ ਅੱਜ ਖਾਲਸਾ ਪੰਥ ਦੀ ਮੈਨੇਜਮੈਂਟ ਕੋਲੇ ਨਹੀਂ ਹੈ। ਅੱਜ ਮਹਾਰਾਸ਼ਟਰ ਸਰਕਾਰ ਨੇ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੇ ਕਬਜ਼ਾ ਹੋ ਗਿਆ ਉਹਨਾਂ ਦਾ। ਤੇ ਹੁਣ ਕਮੇਟੀ ਕੀ ਹੈ ਮਹਾਰਾਸ਼ਟਰ ਸਰਕਾਰ ਨੇ ਕਿ ਕੋਈ ਬੰਦਾ ਕਿਤੋਂ ਨਹੀਂ ਲਿਆ ਜਾਊਗਾ, ਇਕੱਲੇ ਮਹਾਰਾਸ਼ਟਰ ਸਰਕਾਰ ਦਾ ਮੁੱਖ ਮੰਤਰੀ ਪੰਦਰਾਂ ਬੰਦੇ ਨੋਮੀਨੇਟ ਕਰੂਗਾ, ਆ ਮੇਰੇ ਚੇਲੇ ਆ, ਆ ਚਲਾਉਣਗੇ। ਉਵੇਂ ਤਖਤ ਪਟਨਾ ਸਾਹਿਬ ਤੇ ਹੋ ਉਹਨਾਂ ਨੇ ਕੰਟਰੋਲ ਲੈ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਸਾਹਮਣੇ ਹੈ, ਜਦੋਂ ਦੀ ਬਣੀ ਹੈ ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਲੜਦਾ, ਇਲੈਕਸ਼ਨ ਲੜ ਕੇ ਲੋਕਾਂ ਦੀ ਸੰਗਤਾਂ ਦੀ ਵੋਟਾਂ ਨਾਲ ਕਮੇਟੀ ਬਣਾਉਂਦੀ ਹੈ। ਤੇ ਅੱਜ ਸੈਂਟਰ ਸਰਕਾਰ ਨੇ ਉਸ ਗੁਰੂ ਘਰ ਤੇ ਕਬਜ਼ਾ ਕਰ ਲਿਆ, ਉਹ ਕਮੇਟੀ ਤੇ ਕਬਜ਼ਾ ਕਰ ਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਤੁਹਾਡੀ ਕੌਮ ਦੀ ਸੰਸਥਾ, ਅੰਗਰੇਜ਼ਾਂ ਦੇ ਵੀ ਹਿੰਮਤ ਨਹੀਂ ਪਈ, ਪਰ ਆਪਣੇ ਚ ਕਮਜ਼ੋਰੀਆਂ ਦੇਖ ਕੇ, ਆਪਣੇ ਚ ਗਰੁੱਪਿਜ਼ਮ ਦੇਖ ਕੇ ਆ ਤਾਕਤਾਂ ਨੇ ਦੇਖਿਆ ਜਿਹੜੀ ਸਿੱਖ ਕੌਮ ਨੂੰ ਤਾਕਤ, ਸਿੱਖ ਕੌਮ ਨੂੰ ਤਾਕਤ ਸਿੱਖ ਕੌਮ ਦੇ ਗੁਰੂ ਘਰਾਂ ਚੋਂ ਮਿਲਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਥੱਲੇ ਸਾਰੀ ਕੌਮ ਇਕੱਠੀ ਹੈ। ਉਸ ਬਹਾਦਰ ਕੌਮ ਨੂੰ ਕਮਜ਼ੋਰ ਕਰਨ ਦਾ ਤਰੀਕਾ ਇੱਕੋ ਇੱਕ ਹੈ ਕਿ ਗੁਰੂ ਘਰਾਂ ਦੀ ਜਿੱਥੋਂ ਤਾਕਤ ਹੁੰਦੀ ਹੈ ਉਹਨਾਂ ਦੀ ਕੰਟਰੋਲ ਆਪਾਂ ਆਪਣੇ ਹੱਥ 'ਚ ਕਰ ਲਓ ਤੇ ਆਪਣੇ ਆਪ ਹੀ ਕੰਟਰੋਲ ਹੋ ਜਾਊਗਾ। ਹੁਣ ਤੁਸੀਂ ਦੇਖੋ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਰਲੀਮੈਂਟ ਦਾ ਇੱਕ ਹੈ, ਪਰ ਸੁਪਰੀਮ ਕੋਰਟ ਤੋਂ ਹਰਿਆਣਾ ਸਰਕਾਰ ਤੋਂ ਫੈਸਲਾ ਕਰਾ ਕੇ ਸੁਪਰੀਮ ਕੋਰਟ ਤੋਂ ਆਪਣੇ ਜੱਜ ਤੋਂ ਬਿਠਾ ਕੇ ਆਪਣੇ ਖਿਲਾਫ ਕਰਾ ਕੇ ਕਬਜ਼ਾ ਕਰ ਗਏ। ਹੁਣ ਹਰਿਆਣਾ ਕਮੇਟੀ ਦਾ ਪ੍ਰਧਾਨ ਕਿਹਨੇ ਬਣਨਾ, ਮੈਂਬਰ ਕਿਹਨੇ ਬਣਨਾ, ਹਰਿਆਣਾ ਚੀਫ ਮਿਨਿਸਟਰ ਦੇ ਘਰੇ ਫੈਸਲਾ ਹੁੰਦਾ, ਕੌਮ ਨਹੀਂ ਕਰਦੀ। ਦੇਖੋ ਚਾਰੋਂ ਤਰਫ ਕਬਜ਼ੇ ਹੋ ਗਏ। ਐਸਜੀਪੀਸੀ ਤੇ ਵੀ ਕਬਜ਼ਾ ਕਰਨਾ ਹੀ ਸੀ। ਆ ਤਾਂ ਆਪਣੇ ਮੈਂਬਰ ਸਭਾ ਨੇ ਕੌਮ ਇੱਥੇ ਅਖੀਰਲਾ ਕਿਲਾ ਬਚਾ ਲਿਆ, ਪਰ ਕਦੋਂ ਜੰਗ ਹੋ ਗਏ, ਕਦੋਂ ਤੁਸੀਂ ਦੇਖੋਗੇ? ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਕਈ ਕਮੀਆਂ ਹੋ ਸਕਦੀਆਂ।
ਜਿਸ ਵੇਲੇ ਅਸੀਂ ਮੀਟਿੰਗ ਕੀਤੀ ਪਹਿਲੀ, ਛੇ ਕੁ ਮਹੀਨਿਆਂ ਦੀ ਗੱਲ ਹੋਣੀ, ਸੋਹਨ ਸਾਹਿਬ, ਹਰਜੋਤ ਬੈਂਸ ਜੀ ਸਾਡੇ ਮੰਤਰੀ ਸਾਹਿਬਾਨ ਉੱਥੇ ਸੀ, ਸਾਰੇ ਅਫਸਰ ਮੌਜੂਦ ਸੀ ਕਿ ਪ੍ਰਬੰਧ ਕਿਹੋ ਜਿਹੇ ਹੋਣੇ ਚਾਹੀਦੇ ਆ। ਤਾਂ ਮੈਂ ਕਿਹਾ ਇਹ ਗੁਰੂ ਆਪ ਹੀ ਕੰਮ ਲੈਂਦਾ, ਗੁਰੂ ਆਪ ਹੀ ਡਿਊਟੀਆਂ ਲਾਉਂਦਾ, ਆਪਣੀ ਡਿਊਟੀ ਲੱਗੀ ਹੋਣੀ ਕਿ ਭਾਈ ਜਦੋਂ ਤੁਸੀਂ ਸੇਵਾ ਕਰ ਰਹੇ ਹੋਵੋਗੇ, ਇਹ ਸਾਢੇ ਤਿੰਨ ਸੌ ਸਾਲਾਂ ਉਸ ਵੇਲੇ ਹੀ ਆਊ ਤੇ ਲੈ ਤੁਹਾਨੂੰ ਵੀ ਪਰਖ ਲੈਂਦੇ ਆ ਫਿਰ ਤੁਸੀਂ ਕਿਵੇਂ ਕਰਦੇ ਹੋ, ਤੇ ਸੰਗਤ ਜਿਹੜੀ ਪ੍ਰਮਾਤਮਾ ਦਾ ਰੂਪ ਹੈ ਉਹਨੂੰ ਖੁਸ਼ ਕਰ ਸਕਦੇ ਹੋ, ਉਹਨਾਂ ਨੂੰ ਸੰਤੁਸ਼ਟੀ ਦਵਾ ਸਕਦੇ ਹੋ। ਮੈਨੂੰ ਜਦੋਂ ਕਿਹਾ ਬਜਟ, ਉਹ ਮੈਂ ਕਿਹਾ ਜਿਹੜਾ ਖਜ਼ਾਨੇ ਆਪ ਵੰਡੀ ਜਾਂਦਾ, ਜਿੱਥੇ ਆਪਾਂ ਜਾ ਕੇ ਨਤਮਸਤਕ ਹੁੰਨੇ ਆ ਕੁਝ ਲੈਣ ਵਾਸਤੇ, ਆਪਾਂ ਉਹਨਾਂ ਨੂੰ ਕੁਝ ਦੇ ਸਕਦੇ ਆ। ਕੋਈ ਬਜਟ ਨਹੀਂ, ਤੁਸੀਂ ਕੇਰਾਂ ਪ੍ਰਬੰਧ ਕਰ ਦਿਓ, ਸੰਗਤ ਨੂੰ ਪੁੱਛ ਕੇ ਇਹੋ ਜਿਹਾ ਪ੍ਰਬੰਧ ਕਰ ਦਿਓ ਕਿ ਇਸ ਤੋਂ ਪਹਿਲਾਂ ਕਦੇ ਕੋਈ ਸ਼ਤਾਬਦੀ ਇਸ ਤਰ੍ਹਾਂ ਦੀ ਜਿਹੜੀ ਹੈ ਉਹਦੀ ਮਿਸਾਲ ਨਾ ਮਿਲਦੀ ਹੋਵੇ, ਤੇ ਲੋਕ ਕਹਿਣ ਯਾਰ ਸਾਡੇ ਵੀ ਜਿਹੜੇ ਸ਼ਤਾਬਦੀਆਂ ਉਹ ਦੁਨੀਆ ਭਰ ਦੇ ਜਿਹੜੇ ਵੱਡੇ ਉਹ ਵਿਕਸਿਤ ਮੁਲਕ ਮਨਾਉਂਦੇ ਆਪਦੀਆਂ ਵੱਡੀਆਂ ਵੱਡੀਆਂ ਸ਼ਤਾਬਦੀਆਂ, ਤੇ ਉਹਨਾਂ ਦੇ ਬਰਾਬਰ ਦਾ ਸਾਡਾ, ਕਿਉਂਕਿ ਸਾਡੇ ਗੁਰੂ ਦੀ ਕੁਰਬਾਨੀ ਵਰਗੀ ਕੁਰਬਾਨੀ ਜਦੋਂ ਹੈ ਨਹੀਂ ਤਾਂ ਫਿਰ ਸਾਡੇ ਵਰਗੀ ਸ਼ਤਾਬਦੀ ਵੀ ਕਿਸੇ ਹੋਰ ਹੋਣੀ ਨਹੀਂ ਚਾਹੀਦੀ। ਸੋ ਸਫਾਈ ਤੋਂ ਲੈ ਕੇ ਮੈਡੀਕਲ ਸੁਵਿਧਾਵਾਂ, ਟੈਂਟ ਸਿਟੀ ਜਿੱਥੇ ਰਿਹਾਇਸ਼ ਦਾ ਪ੍ਰਬੰਧ, ਐਂਬੂਲੈਂਸ, ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਐਂਬੂਲੈਂਸਾਂ, ਪੁਲਿਸ ਅਫਸਰ ਸਾਹਿਬਾਨ, ਵਰਕਰ ਸਾਹਿਬਾਨ ਸਭ ਲੱਗੇ ਹੋਏ ਨੇ, ਕਿਉਂਕਿ ਇੱਥੇ ਕੋਈ ਮੁੱਖ ਮੰਤਰੀ ਨਹੀਂ, ਇੱਥੇ ਕੋਈ ਮੰਤਰੀ ਨਹੀਂ, ਇੱਥੇ ਤਾਂ ਸਾਰੇ ਸੇਵਾਦਾਰ ਆ। ਇੱਥੇ ਸਟਾਰ ਨਹੀਂ ਚੱਲਦੇ, ਉਹਨਾਂ ਦੀ ਕੁਰਬਾਨੀ ਮੂਹਰੇ ਤਾਂ ਆਪਾਂ ਧੂੜ ਦਾ ਤਿਣਕਾ ਵੀ ਹੈ ਨਹੀਂ। ਇੱਥੇ ਨਹੀਂ ਚੱਲਦੀਆਂ ਅਹੁਦੇਦਾਰੀਆਂ। ਸੰਤ ਸਮਾਜ ਦਾ ਮੈਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਅਗਵਾਈ ਦਿੱਤੀ, ਮੌਕੇ ਮੌਕੇ ਤੇ ਰਹਿਤ ਮਰਿਆਦਾ ਜਿਵੇਂ ਕਹਿੰਦੇ ਰਹੇ ਅਸੀਂ ਉਵੇਂ ਕਰਦੇ ਰਹੇ, ਅਸੀਂ ਪਿੱਛੇ ਸੀ। ਕੱਲ ਜੋ ਇਤਿਹਾਸਕ ਵਿਧਾਨ ਸਭਾ ਦਾ ਵਿਸ਼ੇਸ਼ ਇੱਕ ਦਿਨ ਦਾ ਸੈਸ਼ਨ ਗੁਰੂ ਸਾਹਿਬ ਦੇ ਚਰਨਾਂ 'ਚ ਹੋਇਆ, ਉਹਦੀ ਪੂਰੀ ਦੁਨੀਆ 'ਚ ਚਰਚਾ ਹੈ। ਬੜੇ ਲੋਕਾਂ 'ਚ ਥੋੜਾ ਜਿਹਾ ਡਾਊਟ ਕਹਿ ਲਓ, ਸ਼ੱਕ ਕਹਿ ਲਓ ਜਾਂ ਤੌਖਲਾ ਸੀ ਕਿ ਐ ਹੋ ਜਾਊਗਾ ਕਿ ਵਿਧਾਨ ਸਭਾ ਚੱਕ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਐ ਰੱਖ ਦੇਣਗੇ। ਅਸੀਂ ਕਿਹਾ ਜੀ ਹੋ ਜਾਊਗਾ, ਜਦੋਂ ਨੀਅਤ ਸਾਫ਼ ਹੋਵੇ ਔਰ ਗੁਰੂ ਪ੍ਰਤੀ ਸ਼ਰਧਾ ਹੋਵੇ ਆਪੇ ਕਰਵਾ ਲੂਗਾ। ਤੇ ਕੱਲ ਜਦੋਂ ਸੈਸ਼ਨ ਹੋਇਆ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ।